ਪਦਰਾ ਨਸ਼ਾ ਨੂੰ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਅਤੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾ ਤਹਿਤ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੀ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਤਹਿਤ ਡਿਪਟੀ ਕਮਿਸ਼ਨਰ ਸਾਖੀ ਸਾਨੀ ਲੁਧਿਆਣਾ ਅਤੇ ਪੁਲਿਸ ਜ਼ਿਲ੍ਹਾ ਖਰਨਾ ਦੇ ਐਸਐਸਪੀ ਅਮਰੀਤ ਕੌਂਡਲ ਦੀ ਰਹਿਨੁਮਾਈ ਹੇਠ ਸ਼ਹੀਦ ਸਪੋਰਟਸ ਕਾਲਜ ਸਮਰਾਲਾ ਵਿਖੇ ਫੁੱਟਬਾਲ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ ਹੈ ਇਸ ਟੂਰਨਾਮੈਂਟ ਦਾ ਮੁਕਾਰਰ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਪ੍ਰੇਰਿਤ ਕਰਨਾ ਹੈ ਤਾਂ ਜੋ ਨੌਜਵਾਨ ਖੇਡ ਅਤੇ ਸੱਭਿਆਚਾਰ ਦੇ ਨਾਲ ਜੁੜ ਸਕਣ। ਤਾਂ ਉੱਥੇ ਐਸਐਸਪੀ ਖਰਨਾਮਨੀਤ ਕੁੰਡਲ ਨੇ ਆਖਿਆ ਹੈ ਕਿ ਜਦੋਂ ਕੋਈ ਵੀ ਨੌਜਵਾਨ ਖੇਡਾਂ ਅਤੇ ਸੱਭਿਆਚਾਰ ਦੇ ਨਾਲ ਜੁੜੇਗਾ ਤਾਂ ਉਸ ਦਾ ਧਿਆਨ ਨਸ਼ਿਆਂ ਵੱਲ ਨਹੀਂ ਜਾਵੇਗਾ। ਤੇ ਖੇਡਾਂ ਅਤੇ ਸੱਭਿਆਚਾਰ ਟੂਰਨਾਮੈਂਟ 2 ਦਿਨਾਂ ਤੱਕ ਚੱਲੇਗਾ। ਆ ਅੱਜ ਅਸੀਬ ਸਮਰਾਲੇ ਦੇ ਕਿੰਟ ਜਿਹੜਾ ਹੈ ਟੂਰਨਾਮੈਂਟ ਕਰਾਇਆ ਜਾ ਰਿਹਾ ਹੈਗਾ ਫੁੱਟਬਾਲ ਦਾ ਤੇ ਇਹਦਾ ਬੇਸਿਕ ਜਿਹੜਾ ਮੈਸੇਜ ਹੈ ਉਹ ਇਹ ਹੈ ਕਿ ਸੇ ਯੈਸ ਟੂ ਲਾਈਫ ਨਾਟ ਟੂ ਡਰੱਗਸ ਐਂਡ ਗੈਟ ਹਾਈ ਔਨ ਲਾਈਫ ਐਂਡ ਸਪੋਰਟਸ ਨਾਟ ਔਨ ਡਰੱਗਸ ਸੇ ਜਿਹੜੇ ਸਾਡੇ ਨੌਜਵਾਨ ਪੀੜੀ ਹੈ ਜਿੱਦਾਂ ਸੀਐਮ ਸਰ ਦਾ ਉਦੇਸ਼ ਹੈਗਾ ਕਿ ਰੰਗਲਾ ਪੰਜਾਬ ਬਣਾਉਣਾ ਹੈ ਖੇਡਾ ਵਤਨ ਪੰਜਾਬ ਦੀਆਂ ਵੀ ਇਸੇ ਮਕਸਦ ਨਾਲ ਖੜਾਈ ਗਈ ਸੀਗੀਆਂ ਐਂਡ ਹੁਣ ਐਸਐਸਪੀ ਮੈਡਮ ਵੱਲੋਂ ਇੱਥੇ ਇਨੀਸ਼ੀਏਟਿਵ ਲਿੱਤਾ ਗਿਆ ਹੈ ਪਹਿਲਾਂ ਵੀ ਇਹਨਾਂ ਨੇ ਜਿਮਨਾਸਟਿਕਸ ਦੀ ਮੀਟ ਕਰਾਈ ਸੀਗੀ ਅੱਜ ਇੱਥੇ ਮੈਡਮ ਕਰਾਰੇ ਹੈਗੇ ਫੁੱਟਬਾਲ ਦਾ ਟੂਰਨਾਮੈਂਟ ਇਹ ਬਹੁਤ ਹੀ ਇੱਕ ਵਦਿਆ ਇਹ ਚਾ ਲਗਾਯੋ ਕਦਮ ਹੈਗਾ ਜਿਹੜਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ ਮੈਡਮ ਦੀ ਜਿਹੜੀ ਇਹ ਰੈਪਲੀਕੇਸ਼ਨ ਹੈ ਹਰ ਇੱਕ ਪਿੰਡ ਦੇ ਵਿੱਚ ਵੀ ਜਾਣਾ ਬਹੁਤ ਹੀ ਜ਼ਰੂਰੀ ਹੈ ਸੋ ਮੈਂ ਮੈਡਮ ਨੂੰ ਵੀ ਕੰਗ੍ਰੈਚੁਲੇਟ ਕਰਨਾ ਚਾਹੁੰਦੀ ਹਾਂ ਇਹਨਾਂ ਨੇ ਬਹੁਤ ਹੀ ਸੋਹਣੀਆਂ ਵਰਦੀਆਂ ਵੀ ਦਿੱਤੀਆਂ ਇਹ ਬੱਚਿਆਂ ਨੂੰ ਤੇ ਬੱਚਿਆਂ ਦੇ ਵਿੱਚ ਵੀ ਇੱਕ ਉਚਾਅ ਆ ਹੈਗਾ ਐਂਡ ਇਹ ਆਪ ਹੀ ਆਪਣੇ ਆਪ ਚ ਮਿਸਾਲ ਬਣਨਗੇ ਆਪਣੇ ਪਿੰਡਾਂ ਦੇ ਵਿੱਚ ਵੀ ਇਹੀ ਮੈਸੇਜ ਲੈ ਕੇ ਜਾਣਗੇ ਸੋ ਮੈਂ ਮੈਡਮ ਨੂੰ ਦੁਬਾਰਾ ਕੰਗ੍ਰੈਚੁਲੇਟ ਕਰਦੀ ਆ ਤੇ ਇੱਥੇ ਜਿਹੜੇ ਆਏ ਬੱਚੇ ਹੈਗੇ ਆ ਅੱਠ ਟੀਮਾਂ ਨੇ ਪਾਰਟਿਸਿਪੇਟ ਕਰਨਾ ਹੈ ਤੇ ਇਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਦਿੱਤਾ ਜਾਣਾ ਹੈ ਤੇ ਇਦਾਂ ਦੇ ਜਿਹੜੇ ਸਪੋਰਟਸ ਹੈਗੇ ਆ ਸਪੋਰਟਸ ਐਕਟੀਵਿਟੀਆਂ ਅਸੀਂ ਕਰਾਉਂਦੇ ਰਹਾਂਗੇ ਜੀ ਮੈਮ ਜੀ ਮੈਮ ਅੱਜ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸੀਐਮ ਭਗਵੰਦ ਮਾਨ ਜੀ ਹੋਣ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਵੱਲੋਂ ਸਾਨੂੰ ਸਾਰੇ ਜ਼ਿਲ੍ਹਿਆਂ ਨੂੰ ਪੁਲਿਸ ਦੇ ਇੱਕ ਡਾਇਰੈਕਸ਼ਨ ਦਿੱਤੀਆਂ ਗਈਆਂ ਹੈ कि ਅਸੀਂ ਜਿਹੜੀ ਡਰਾਈਵ ਅਗੇਂਸਟ ਡਰੱਗਸ ਚਲਾ ਰਹੇ ਉਹਦੇ ਚ ਇਨਫੋਰਸਮੈਂਟ ਦੇ ਨਾਲ-ਨਾਲ ਅਸੀਂ ਕੁਛ ਨਾ ਕੁਛ ਪੋਜ਼ਿਟਿਵ ਐਕਟੀਵਿਟੀਆਂ ਵੀ ਕਰਨੀਆਂ ਜਿਹਦੇ ਚ ਸਾਡੀ ਕਮਿਊਨਿਟੀ ਪਾਰਟਿਸਿਪੇਸ਼ਨ ਹੋਵੇ ਉਹਦੇ ਤਹਿਤ ਹੀ ਅਸੀਂ ਅੱਜ ਸਮਰਾਲੇ ਦੇ ਸ਼ਾਹੀ ਸਪੋਰਟਸ ਕਾਲਜ ਵਿੱਚ ਇੱਕ ਫੁੱਟਬਾਲ ਦੋ ਦਿਨਾਂ ਦਾ ਫੁੱਟਬਾਲ ਟੂਰਨਾਮੈਂਟ ਆਰਗੇਨਾਈਜ਼ ਕੀਤਾ ਜਿਹਦਾ ਮੇਨ ਮਕਸਦ ਬੱਚਿਆਂ ਨੂੰ ਪੋਜ਼ਿਟਿਵ ਐਕਟੀਵਿਟੀਆਂ ਜਿਵੇਂ ਸਪੋਰਟਸ ਹੋ ਗਏ ਜਾਂ ਫਿਰ ਦੂਜੇ ਕਲਚਰਲ ਇਵੈਂਟਸ ਹੁੰਦੇ ਆ ਉਹਦੇ ਵੱਲ ਲੈ ਕੇ ਜਾਣਾ ਹੈ ਔਰ ਇੱਕ ਮੈਸੇਜ ਹੈ ਕਿ ਸੇ ਯੈਸ ਟੂ ਲਾਈਫ ਐਂਡ ਨੋ ਟੂ ਡਰੱਗਸ ਜਿਵੇਂ ਹੁਣ ਇਸ ਤਰ੍ਹਾਂ ਦੀ ਚੀਜ਼ਾਂ ਜੇ ਜਦੋਂ ਵਿਲਿੰਗਲੀ ਯੂਥ ਇਨਵੋਲਵ ਹੋਏਗਾ ਤੇ ਆਪਣੇ ਆਪ ਉਹਨਾਂ ਦਾ ਆਇਡਲ ਮਾਈਂਡ ਜਿਹੜਾ ਡਰੱਗਸ ਵੱਲ ਧਿਆਨ ਜਾਂਦਾ ਬਿਲਕੁਲ ਨਹੀਂ ਜਾਏਗਾ ਤੇ ਅਸੀਂ ਹੋਪ ਕਰਦੇ ਹਾਂ ਤੁਹਾਡੇ ਥਰੂ ਵੀ ਕਿ ਤੁਸੀਂ ਵੀ ਆਪਣੇ ਮੀਡੀਆ ਦੇ ਮਾਧਿਅਮ ਰਾਹੀਂ ਹੋਰ ਵੀ ਸਾਡੀ ਜਿਹੜੀ ਖੰਨਾ ਜ਼ਿਲ੍ਹੇ ਦੀ ਸਿਟੀਜ਼ਨਸ ਉਹਨਾਂ ਨੂੰ ਇਸ ਵੱਲ ਤੋਰੋਗੇ ਕਿ ਸਾਡੇ ਨਾਲ ਜਿਹੜੇ ਡਰਾਈਵ ਅਗੇਂਸਟ ਡਰੱਗਸ ਹੈ ਉਹਦੇ 'ਚ ਸਾਡੇ ਨਾਲ ਜੁੜੋ ਔਰ ਜਿਹੜੇ ਅਸੀਂ ਨਸ਼ੇ ਦੇ ਪਿੱਛੇ ਲੱਗੇ ਹੋਏ ਉਹਨਾਂ ਨੂੰ ਠੱਲ ਪਾਈਏ ਖੇਡਾਂ ਤੋਂ ਲਵਾ ਮੈਂ ਹੋਰ ਵੀ ਉਪਰਾਲੇ ਕੀਤੇ ਜਾ ਰਹੇ ਨੇ ਜਿਹੜੇ ਮੈਸੇਜ ਆ ਰਹੇ ਸੀ ਜੀ ਦੇਖੋ ਜੀ ਸਾਡਾ ਜਿਹੜਾ ਇਨਫੋਰਸਮੈਂਟ ਡਰਾਈਵ ਹੈ ਉਹ ਤਾਂ ਕੰਟੀਨਿਊ ਚੱਲਦਾ ਹੈ ਜਿਹੜੇ ਅਸੀਂ ਐਫ ਆਈ ਆਰਸ ਕਰਦੇ ਆ ਜਾਂ ਹੁਣ ਅੱਜਕੱਲ ਅਸੀਂ ਪ੍ਰੋਪਰਟੀ ਡਰਗ ਪੈਡਲਰਸ ਦੀ ਪ੍ਰੋਪਰਟੀ ਨੂੰ ਸੀਜ਼ ਕਰਨ ਵੱਲ ਲੱਗੇ ਹੋਏ ਆ ਫੋਰਫੀਚਰ ਉਹਦੇ ਨਾਲ ਨਾਲ ਅਸੀਂ ਕੁਝ ਕਾਲਜਸ 'ਚ ਕੁਝ ਡਰਾਮਾ ਵਗੈਰਾ ਵੀ ਕਰਾਉਂਦੇ ਸਕੂਲ ਕਾਲਜਸ 'ਚ ਕੁਝ ਦੂਜੇ ਫੰਕਸ਼ਨਸ ਵੀ ਕਰਾਏ ਜਿਵੇਂ ਪੋਸਟਰ ਮੇਕਿੰਗ ਨਾਲ ਤਾਂ ਇਹ ਸਾਡਾ ਕੰਟੀਨਿਊ ਪ੍ਰੋਸੈਸਸ ਹੈ ਅੱਜ ਅਸੀਂ ਫੁੱਟਬਾਲ ਕਰਾ ਰਹੇ ਹਾਂ ਹੁਣ ਕੁਝ ਹੋਰ ਪਲਾਨ ਕਰਾਂਗੇ ਸਰ ਏਜ ਲਿਮਟ ਕਿੰਨੀ ਹੈ ਜੀ ਇਹ ਬੱਚਿਆਂ ਦੀ ਜਿਹੜੀ ਜਿਹੜਾ ਇਹ ਫੁੱਟਬਾਲ ਦਾ ਮੈਚ ਹੈ ਇਹਦੇ ਚ 15 ਸਾਲ ਤੋਂ ਅਸੀਂ ਏਜ ਬ੍ਰੈਕਟਸ ਹੁੰਦੇ ਆ ਬਟ ਜਿਵੇਂ ਲਾਸਟ ਵੀਕ ਅਸੀਂ ਇੱਕ ਕਾਰਾਟੇ ਦਾ ਫੰਕਸ਼ਨ ਕਰਾਇਆ ਕੰਪੀਟੀਸ਼ਨ ਕਰਾਈ ਸੀ ਉਹਦੇ ਚ ਬਾਅਦ ਚ ਛੋਟੇ ਛੋਟੇ ਬੱਚੇ 6 ਸਾਲ ਦੇ ਬੱਚੇ ਵੀ ਜਿਹੜੇ ਵਿਲਿੰਗ ਆ ਗਏ ਸੀ ਸੋ ਐਦਾ ਕੋਈ ਹਾਰਡਨ ਫਾਸਟ ਰੂਲ ਨਹੀਂ ਹੈ ਬਟ ਜੋ ਰੂਲਸ ਆਫ ਦਾ ਗੇਮ ਹੁੰਦੇ ਹੋ ਤਾਂ ਅਸੀਂ ਫੋਲੋ ਕਰੀ ਰਹੇ ਹਾਂ ਸਰ ਪੇਰੈਂਟਸ ਵੀ ਇਨਵੋਲਵ ਕੀਤੇ ਗਏ ਹੋਰ ਵੀ ਇਨਵੀਟੇਸ਼ਨ ਦਿੱਤਾ ਗਿਆ ਦੇਖੋ ਜੀ ਇੱਥੇ ਬੇਸਿਕਲੀ ਅਸੀਂ ਤਾਂ ਟੀਮਾਂ ਬੁਲਾਈਆਂ ਬਟ ਪੇਰੈਂਟਸ ਇਫ ਦੇ ਵਾਂਟ ਟੂ ਕਮ ਮੋਸਟ ਵੈਲਕਮ ਉਸਤੇ ਇਲਾਵਾ ਅਸੀਂ ਇੱਥੇ ਆਪਣੀ ਨਾ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ